ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ, ਤੁਹਾਨੂੰ ਲੈ ਕਰੋ ਗਹਿਣੇ ਚ ਵੀਡੀਓ ਲੱਗੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਛੋਟੀ ਜਿਹੀ ਰਿਕਵੈਸਟ, ਆਪਣੇ ਚੈਨਲ ਤੇ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਤੁਹਾਨੂੰ ਵੀਡੀਓ ਐਂਟਰਟੇਨਮੈਂਟ ਲਈ ਬਣਾਈ ਗਈ ਤਾਂ ਵੀਡੀਓ ਨੂੰ ਸੀਰੀਅਸ ਨਾ ਲਿਓ, ਠੀਕ ਹੈ ਪੰਜਾਬੀ? ਪਹਿਲਾਂ ਤੁਸੀਂ ਚੈੱਕ ਵੀਡੀਓ ਕਰੋ, ਫਿਰ ਆਪਾਂ ਮਿਲਦੇ ਹਾਂ। ਕਰੋ ਚੈੱਕ ਵੀਡੀਓ।
ਚਿੱਟੇ ਸੂਟ ਤੇ ਦਾਗ ਪੈ ਗਏ, ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਤੇਰੀ ਵਿੱਚ ਗਾਰਾ।
ਉਹ ਕਹਿੰਦਾ ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਗਲੀ 'ਚ ਗਾਰਾ, ਗਲੀ ਗਲੀ 'ਚ ਗਾਰਾ, ਤੇਰੇ ਖਿੱਚ ਖਿੱਚ ਚਪੇੜਾਂ ਮਾਰਾਂ। ਸਾਲਾ ਪੈਂਟ ਇਹ ਤਾਂ ਸਾਲਾ ਟੈਂਟ ਹੈ। ਕੀ ਤੂੰ ਆ ਟ੍ਰੈਂਡ ਚਲਾਇਆ ਮੈਂ ਜੋ ਪਾੜ ਕੇ ਦੇ ਤੇਰੀ ਲੈ ਤੇਰੀ ਕਰ ਰੱਖੀ ਹੈ, ਕੁੱਟ ਕੁੱਟ ਕੇ ਸਾਲੇ ਦੀ ਜਲੂਸ ਕੱਢ ਦੇਵੇ। ਹਾਂਜੀ, ਵੀਡੀਓ ਆਪਾਂ ਸਟਾਰਟ ਵੀਡੀਓ ਕਰਦੇ ਹਾਂ ਅਨਮੋਲ ਵੀਰ ਦੀ। ਤੁਸੀਂ ਅਨਮੋਲ ਵੀਰ ਦੇ ਫੈਨ ਤੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਜਾ ਕੇ ਲਾਈਕ ਕਰ ਲਿਓ ਤੇ ਇੰਸਟਾਗ੍ਰਾਮ ਜਾ ਕੇ ਫੋਲੋ ਤੁਸੀਂ ਜ਼ਰੂਰ ਕਰ ਲਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ, ਠੀਕ ਹੈ? ਬਾਕੀ ਕਮੈਂਟਾਂ 'ਚ ਤੁਸੀਂ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਬਾਕੀ ਆਪਾਂ JSR roast ਦੇ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ ਤੇ ਤੁਸੀਂ ਦੱਬ ਕੇ ਵੀਰ ਨੂੰ ਸਪੋਰਟ ਕਰਿਆ ਕਰਦੇ, ਛੋਟੇ ਭਰਾ ਨੂੰ। ਤੇ ਠੀਕ ਹੈ ਪੰਜਾਬੀਓ, ਕਰਦੇ ਸਟਾਰਟ ਵੀਡੀਓ, ਕਰੋ ਚੈੱਕ।
ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਗਲੀ ਵਿੱਚ ਗਾਰਾ, ਦਿਲ ਕਰਦਾ ਤੇਰੇ ਮੂੰਹ ਤੇ ਚਪੇੜਾਂ ਮਾਰਾਂ। ਨਹੀਂ, ਇਹ ਪੈਂਟ, ਇਹ ਤੇ ਟੈਂਟ, ਟੈਂਟ ਵੀ ਨਹੀਂ ਹੈਗਾ, ਮੈਨੂੰ ਲੱਗਦਾ ਸ਼ਰਾਰਾ ਹੈ, ਘੱਗਰਾ ਹੈ ਕਿਸੇ ਜਨਾਨੀ ਦਾ। ਨਹੀਂ, ਆਹ ਕਿਹੜਾ ਫੈਸ਼ਨ ਹੈ ਕੁੜੀ ਹੋਵੇ, ਕਿਹੜੇ ਕੰਮੀਂ ਪਏ ਹੋ? ਕੋਈ ਚੱਜ ਦੇ ਕੰਮ ਕਰ ਲਓ, ਕੋਈ ਕਿਸੇ ਦੇਸ਼ ਦੇ ਕੰਮ ਆ ਜਾਓ, ਕੋਈ ਦੇਸ਼ ਦੇ ਖਾਤਰ ਸ਼ਹੀਦੀ ਸ਼ੁਦੀ ਦੇ ਜਾਓ, ਕੋਈ ਮੈਡਲ ਖੱਟ ਜਾਓ, ਕੋਈ ਚੱਜ ਦੀ ਕੋਈ। ਸਾਲਾ ਬੇੜਾ ਹੀ ਗਰਕ ਕੀਤਾ ਪਿਆ ਇਹਨਾਂ ਨੇ ਯਾਰ, ਹੱਦ ਕੀਤੀ ਵੀ। ਨਵੇਂ ਤੋਂ ਨਵਾਂ ਗੰਦ ਤੋਂ ਗੰਦ ਟ੍ਰੈਂਡ ਪੈ ਰਿਹਾ। ਕੋਈ ਸਾਲਾ ਰੀਲ ਦਾ ਸਿਰ ਮੂੰਹ ਹੈ ਹੀ ਨਹੀਂ, ਸਾਰਾ ਗੰਦ ਸਾਡੇ ਕੋਲ ਹੀ ਆਣਾ ਆ। ਹੈਂ? ਬੇੜਾ ਬਹਿ ਜੇ ਤੁਹਾਡਾ।
ਹਾਂਜੀ ਪੰਜਾਬੀ, ਕਿੱਦਾਂ ਲੱਗੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ, ਕਮੈਂਟ ਕਰੋ, ਤੁਹਾਡੇ ਭਰਾ ਨੂੰ ਪਿਆਰ ਕਰੋ ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰੋ। ਬਾਕੀ ਕਮੈਂਟ 'ਚ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਠੀਕ ਹੈ ਪੰਜਾਬੀਓ? ਮਿਲਦੇ ਆਪਾਂ ਨੈਕਸਟ ਵੀਡੀਓ। ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।